ਬਾਈ ਜੀ, ਟਰਾਂਸਫਾਰਮ ਨੂੰ ਵੀ ਅੱਗ ਲੱਗੂਗੀ, ਵਿਚਾਲੇ ਆਊਗਾ ਅੱਗ ਦੇ, ਬਹੁਤ ਨੇੜੇ ਆ ਗਈ ਅੱਗ ਟਰਾਂਸਫਾਰਮ ਦੇ। ਪਰਮਾਤਮਾ ਸੁੱਖ ਰੱਖੇ, ਐਸਾ ਹਾਦਸਾ ਕਦੇ ਨਾ ਹੋਵੇ। ਵਿਚਾਰੇ ਕਿਸਾਨਾਂ ਦੀ ਪਾਲੀ ਹੋਈ ਫਸਲ, ਪੁੱਤਾਂ ਦੇ ਵਾਂਗ ਪਾਲੀ ਹੋਈ 6 ਮਹੀਨਿਆਂ ਦੀ ਕਮਾਈ, ਦੇਖੋ ਵੀਰੇ, ਆਪਣੀ ਅੱਖਾਂ ਦੇ ਸਾਹਮਣੇ ਬਰਬਾਦ ਹੁੰਦੀ ਕੌਣ ਦੇਖ ਸਕਦਾ ਹੈ? ਪਰ ਅੱਗ ਬੇਕਾਬੂ ਹੋ ਚੁੱਕੀ ਹੈ। ਇਹ ਵੀਰੋ 3-4 ਏਕੜ ਦੇ ਵਿੱਚ ਫੈਲ ਗਈ ਹੈ, ਬਹੁਤ ਜ਼ਿਆਦਾ ਵੱਧ ਗਈ ਜੀ ਅੱਗ। ਕੁਛ ਅੱਗ ਦੇ ਕਣਕ ਦੇ ਵੱਢੇ ਹੋਏ ਖੇਤਾਂ ਨੂੰ ਅੱਗ ਪਈ ਹੈ, ਪਰ ਅੱਗੇ ਦੀ ਅੱਗੇ ਵੱਧ ਰਹੀ ਹੈ। ਕਣਕਾਂ ਕੋਲੇ ਖੜ੍ਹੀਆਂ ਨੇ ਜੀ, ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਹੈ। ਤਕਰੀਬਨ 5 ਤੋਂ 6 ਕਿੱਲੇ ਦੇ ਵਿੱਚ ਅੱਗ ਫੈਲ ਗਈ ਹੈ ਜੀ। ਰੱਬਾ, ਇੰਨਾ ਮਾੜਾ ਕਿਸੇ ਨਾਲ ਨਾ ਹੋਵੇ। ਕਿਸਾਨਾਂ ਦੇ ਵੱਲੋਂ ਟਰੈਕਟਰ ਦੇ ਨਾਲ ਪਰਾਲੀ ਪਾਸੇ ਕਰਕੇ ਵੀਰੋ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗ ਨੂੰ ਠੱਲ੍ਹ ਪਾਈ ਜਾ ਸਕੇ, ਪਰ ਅੱਗ ਬਹੁਤ ਤੇਜ਼ੀ ਦੇ ਨਾਲ ਵੱਧ ਰਹੀ ਹੈ। ਇੰਨੇ ਸੇਕ 'ਚ ਜ਼ਿਆਦਾ ਨੇੜੇ ਵੀ ਨਹੀਂ ਜਾਇਆ ਜਾਂਦਾ। ਇਸ ਸੀਜ਼ਨ ਦੇ ਨੁਕਸਾਨ ਦੀ ਇਹ ਪਹਿਲੀ ਖਬਰ ਆ ਵੀਰੋ, ਜਿੱਥੇ ਕਿ 8 ਤੋਂ 10 ਕਿੱਲਿਆਂ ਦਾ ਨੁਕਸਾਨ ਹੋਇਆ, ਅੱਗ 10 ਕਿੱਲਿਆਂ ਤੱਕ ਫੈਲ ਗਈ ਹੈ। ਬਹੁਤ ਹੀ ਬੁਰੇ ਤਰੀਕੇ ਨਾਲ ਵੀਰੋ ਅੱਗ ਅੱਗੇ ਵੱਧਦੀ ਵੱਧਦੀ ਜਾ ਰਹੀ ਹੈ। ਹੇ ਵਾਹਿਗੁਰੂ, ਕਿਰਪਾ ਕਰੀਂ, ਇੰਨਾ ਬੁਰਾ ਦੁਸ਼ਮਣ ਨਾਲ ਵੀ ਨਾ ਹੋਵੇ, ਕਿਉਂਕਿ ਫਸਲ ਦਾ ਇੱਕ ਬਹੁਤ ਵੱਡਾ ਪਾਪ ਹੈ ਜੀ। ਜਿੱਥੇ ਅੰਨ ਜਲਦਾ ਹੈ, ਉੱਥੇ ਬਹੁਤ ਵੱਡਾ ਪਾਪ ਹੁੰਦਾ ਹੈ। ਅੱਗ ਬੇਕਾਬੂ ਹੋ ਚੁੱਕੀ ਹੈ ਜੀ, ਕਿਸੇ ਕੋਈ ਵੀ ਤਰੀਕੇ ਨਾਲ ਅੱਗ ਬੁਝ ਨਹੀਂ ਰਹੀ। ਕਿਸਾਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਕਾਬੂ ਦੇ ਵਿੱਚ ਨਹੀਂ ਹੋ ਰਹੀ।
ਜਿਵੇਂ ਜਿਵੇਂ ਥੋੜ੍ਹੀ ਮੋਟੀ ਹਵਾ ਚੱਲਦੀ ਹੈ, ਉਸੇ ਤਰ੍ਹਾਂ ਅੱਗ ਹੋਰ ਵੱਧ ਜਾਂਦੀ ਹੈ ਬੁਝਣ ਦੀ ਬਜਾਏ। ਦੇਖੋ ਜੀ, ਲਗਾਤਾਰ ਕੋਸ਼ਿਸ਼ ਜਾਰੀ ਹੈ, ਪਰ ਅੱਗ ਕੁਛ ਹੱਦ ਤੱਕ ਕਾਬੂ ਪਾ ਲਿਆ ਗਿਆ ਜੀ ਅੱਗ 'ਤੇ। ਮੂਹਰੋਂ ਜਗ੍ਹਾ ਵਾਹ ਦਿੱਤੀ ਗਈ, ਜਿਸ ਕਰਕੇ ਅੱਗ ਅੱਗੇ ਵਧਣ ਦੇ ਵਿੱਚ ਇੱਕ ਵਾਰੀ ਥੋੜ੍ਹੀ ਠੱਲ੍ਹ ਪਈ ਹੈ, ਰੁਕ ਚੁੱਕੀ ਹੈ, ਪਰ ਪੂਰੀ ਤਰ੍ਹਾਂ ਅੱਗ ਬੰਦ ਨਹੀਂ ਹੋਈ ਹਜੇ। ਕਿਸਾਨਾਂ ਦੇ ਵੱਲੋਂ ਕੋਸ਼ਿਸ਼ ਹੈ ਗਿੱਲੀਆਂ ਟਾਹਣੀਆਂ ਨੂੰ ਲੈ ਕੇ ਅਤੇ ਮੂਹਰੋਂ ਵਾਹਣ ਨੂੰ ਵਾਹ ਕੇ ਵੀ ਅੱਗ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਸਕੇ, ਪਰ ਜੋ ਨੁਕਸਾਨ 8 ਤੋਂ 10 ਏਕੜ ਦਾ ਹੋ ਗਿਆ ਜੀ, ਉਹ ਹੋ ਚੁੱਕਿਆ ਹੈ। ਵਾਹਿਗੁਰੂ ਕਿਰਪਾ ਕਰੇ। ਵੀਡੀਓ ਪਾਉਣ ਦਾ ਉਦੇਸ਼ ਇਹੀ ਸੀ ਜੀ, ਤਾਂ ਜੋ ਕਿ ਹੋਰ ਕਿਸਾਨ ਵੀਰ ਸੁਚੇਤ ਹੋ ਸਕਣ। ਇਹ ਕੋਈ ਖੁਸ਼ੀ ਦੀ ਗੱਲ ਨਹੀਂ ਹੈ, ਬਹੁਤ ਦੁੱਖ ਦੀ ਗੱਲ ਹੈ। ਪਰ ਕਿਸਾਨ ਵੀਰੋ, ਕਿਰਪਾ ਕਰਕੇ ਨਿਗਾਹ ਰੱਖੋ, ਇੱਦਾਂ ਕੋਈ ਵੀ ਅਣਗਹਿਲੀ ਨਾ ਕਰੋ। ਖੇਤ ਦੇ ਦੁਆਲੇ ਚਾਹ ਪਾਣੀ ਬਣਾਉਣ ਵਾਸਤੇ ਵੀ ਅੱਗ ਨਾ ਬਾਲੋ, ਕਿਉਂਕਿ ਅੱਗ ਹੈ ਜੋ ਅੱਜ ਕੱਲ੍ਹ ਬਹੁਤ ਜਲਦੀ ਨਾਲ ਫੈਲਦੀ ਹੈ ਅਤੇ ਇਹਨੂੰ ਬਸ ਛੋਟਾ ਜਿਹਾ ਇੱਕ ਬਹਾਨਾ ਚਾਹੀਦਾ ਲੱਗਣ ਦਾ, ਫਿਰ ਉਹਨੂੰ ਕਾਬੂ ਕਰਨਾ ਬੜਾ ਮੁਸ਼ਕਲ ਹੋ ਜਾਂਦਾ। ਚਲੋ ਸ਼ੁਕਰ ਹੈ ਜੀ ਪਰਮਾਤਮਾ ਦਾ, ਅੱਗ ਬੁਝਾ ਲਈ ਗਈ ਹੈ, ਕਿਸਾਨਾਂ ਵੱਲੋਂ ਕਾਬੂ ਕਰ ਲਈ ਗਈ ਹੈ, ਪਰ ਜੋ ਨੁਕਸਾਨ ਹੋ ਚੁੱਕਿਆ ਹੈ, ਤਕਰੀਬਨ 10 ਕੁ ਮਿੰਟ ਅੱਗ ਚੱਲ ਗਈ ਸੀ ਜੀ, ਕਾਫੀ ਅੱਗੇ ਵੱਧ ਗਈ ਸੀ, ਪਰ ਫਿਰ ਕਿਸਾਨਾਂ ਦੇ ਵੱਲੋਂ ਕਾਬੂ ਕਰ ਲਈ ਗਈ ਹੈ। ਸੋ ਕਿਸਾਨ ਵੀਰੋ, ਸੁਚੇਤ ਰਹੋ, ਖੇਤਾਂ ਦੇ ਆਲੇ ਦੁਆਲੇ, ਟਰਾਂਸਫਾਰਮਰ ਦੇ ਆਲੇ ਦੁਆਲੇ ਕਣਕ ਵੱਢ ਕੇ ਰੱਖੋ ਅਤੇ ਅੱਗ ਬਿਲਕੁਲ ਵੀ ਖੇਤਾਂ ਦੇ ਨੇੜੇ ਵੀਰੋ ਨਾ ਮਚਾਓ, ਕਿਉਂਕਿ ਹਵਾ ਚੱਲਦੀ ਹੈ, ਕੋਈ ਛੋਟਾ ਜਿਹਾ ਵੀ ਪਤੰਗਾ ਉੱਡ ਕੇ ਪੈ ਜਾਂਦਾ ਤਾਂ ਵੀਰੋ ਸਿਆਣੇ ਕਹਿੰਦੇ ਨੇ ਅੱਜ ਕੱਲ੍ਹ ਅੱਗ ਪ੍ਰਾਹੁਣੀ ਹੁੰਦੀ ਹੈ, ਇਹ ਬਹਾਨਾ ਭਾਲਦੀ ਹੁੰਦੀ ਹੈ ਲੱਗਣ ਦਾ, ਫਿਰ ਇਹਨੂੰ ਮੁੜ ਕੇ ਰੋਕਣਾ ਬਹੁਤ ਮੁਸ਼ਕਲ ਹੋ ਜਾਂਦਾ।
ਦੇਖੋ ਜੀ, ਫਾਇਰ ਬ੍ਰਿਗੇਡ ਦੀ ਗੱਡੀ ਆ ਚੁੱਕੀ ਸੀ। ਇਹਦੇ ਨਾਲ ਕੁਛ ਹੱਦ ਤੱਕ ਅੱਗ ਨੂੰ ਕਾਬੂ ਪਾਇਆ ਗਿਆ, ਕੁਛ ਅੱਗੇ ਤੋਂ ਵਾਹ ਕੇ ਕਿਸਾਨਾਂ ਦੇ ਵੱਲੋਂ ਕੰਟਰੋਲ ਕੀਤੀ ਗਈ ਹੈ ਅਤੇ ਕੁਛ ਮੋਹੜੀਆਂ ਵਗੈਰਾ ਦੇ ਨਾਲ ਵੀਰੋ ਬੁਝਾਈ ਗਈ ਹੈ, ਕੁਛ ਫਾਇਰ ਬ੍ਰਿਗੇਡ ਦੇ ਨਾਲ ਕਾਬੂ ਕੀਤੀ ਗਈ ਅੱਗ, ਪਰ ਫਿਰ ਵੀ 8 ਤੋਂ 10 ਕਿੱਲਿਆਂ ਦਾ ਨੁਕਸਾਨ ਹੋ ਚੁੱਕਿਆ। ਸੋ ਕਿਸਾਨ ਵੀਰੋ, ਸਾਵਧਾਨ ਰਹੋ, ਪਰਮਾਤਮਾ ਕਰੇ ਐਸਾ ਨੁਕਸਾਨ ਕਿਸੇ ਦਾ ਵੀ ਨਾ ਹੋਵੇ। ਜਿਸ ਉਮੀਦ ਨਾਲ ਕਿਸਾਨ।